ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਦੇ Ontario ਦੇ ਵਿੱਚ ਰਹਿੰਦੇ ਪਰਿਵਾਰਾਂ ਨੂੰ ਜਲਦ ਹੀ CRA ਭੁਗਤਾਨ ਦੇ ਰੂਪ ਦੇ ਵਿੱਚ ਵੱਡੀ ਰਾਹਤ ਮਿਲਣ ਵਾਲੀ ਹੈ। ਕਿਹਾ ਜਾ ਰਿਹਾ ਹੈ ਕਿ Ontario ਦੇ ਵਿੱਚ ਰਹਿੰਦੇ ਚਾਰ ਬੱਚਿਆਂ ਵਾਲੇ ਆਮ ਪਰਿਵਾਰ ਦੇ ਲਈ ਮਾਸਿਕ ਸਹਾਇਤਾ ਲਗਭਗ $2600 ਤੱਕ ਪਹੁੰਚ ਸਕਦੀ ਹੈ ਅਤੇ ਇਸ ਲਾਭ ਦਾ ਫਾਇਦਾ Ontario ਵਾਸੀ ਨਵੰਬਰ ਦੇ ਵਿੱਚ ਚੁੱਕ ਸਕਦੇ ਨੇ। ਤੇ ਮਿਲੀ ਜਾਣਕਾਰੀ ਮੁਤਾਬਕ ਇਸ ਯੋਜਨਾ ਦਾ ਲਾਭ ਹਰ ਇੱਕ ਨੂੰ ਮਿਲੇਗਾ, ਭਾਵੇਂ ਤੁਸੀਂ GTA ਦੇ ਵਿੱਚ ਖਰਚੇ ਦਾ ਪ੍ਰਬੰਧਨ ਕਰਨ ਵਾਲੇ ਮਾਪੇ ਹੋ, ਸਡਬਰੀ ਦੇ ਵਿੱਚ ਕਿਰਾਏਦਾਰ ਹੋ ਜਾਂ ਫਿਰ ਭਾਰੀ ਯੋਗਤਾ ਬਿੱਲਾਂ ਦਾ ਸਾਹਮਣਾ ਕਰ ਰਹੇ ਹੋ ਜਾਂ ਇੱਕ ਸੀਨੀਅਰ। ਇੱਕ CRA ਪ੍ਰਬੰਧਿਤ ਲਾਭ ਇਹ ਯਕੀਨੀ ਬਣਾਉਂਦੇ ਨੇ ਕਿ ਵਿੱਤੀ ਸਹਾਇਤਾ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਇਸ ਦੀ ਸਭ ਤੋਂ ਵੱਧ ਜ਼ਰੂਰਤ ਹੈ।
ਜਿਵੇਂ ਨਵੰਬਰ 2025 ਸ਼ੁਰੂ ਹੁੰਦਾ ਹੈ, Ontario ਦੇ ਪਰਿਵਾਰਾਂ ਨੂੰ ਕੈਨੇਡਾ ਰੈਵਨਿਊ ਏਜੰਸੀ ਯਾਨੀ ਕਿ CRA ਲਾਭ ਭੁਗਤਾਨਾਂ ਦੇ ਰੂਪ ਦੇ ਵਿੱਚ ਮਹੱਤਵਪੂਰਨ ਵਿੱਤੀ ਰਾਹਤ ਦੀ ਇੱਕ ਹੋਰ ਲਹਿਰ ਮਿਲਣ ਵਾਲੀ ਹੈ। ਚਾਰ ਬੱਚਿਆਂ ਵਾਲੇ ਇੱਕ ਆਮ Ontario ਪਰਿਵਾਰ ਦੇ ਲਈ ਨਵੰਬਰ 2025 ਦੇ ਵਿੱਚ ਸੰਯੁਕਤ ਮਾਸਿਕ ਸਹਾਇਤਾ ਲਗਭਗ ਯਾਨੀ ਕਿ $2600 ਤੱਕ ਪਹੁੰਚ ਸਕਦੀ ਹੈ। ਇਸ ਵਿਆਪਕ ਸੰਖੇਪ ਜਾਣਕਾਰੀ ਦੇ ਵਿੱਚ ਅਸੀਂ ਕਵਰ ਕਰਾਂਗੇ ਕਿ ਕੌਣ ਯੋਗ ਹੈ, ਸਹੀ CRA ਭੁਗਤਾਨ ਮਿਤੀਆਂ, ਅਪਡੇਟ ਕੀਤੇ ਲਾਭ ਦਰਾਂ ਅਤੇ ਇਹਨਾਂ ਭੁਗਤਾਨਾਂ ਦਾ ਵੱਧ ਤੋਂ ਵੱਧ ਲਾਭ ਉਠਾਉਣ ਦੇ ਲਈ ਵਿਹਾਰਕ ਰਣਨੀਤੀਆਂ। ਭਾਵੇਂ ਤੁਸੀਂ GTA ਦੇ ਵਿੱਚ ਖਰਚੇ ਦਾ ਪ੍ਰਬੰਧਨ ਕਰਨ ਵਾਲੇ ਮਾਪੇ ਹੋ, ਸਡਬਰੀ ਦੇ ਵਿੱਚ ਕਿਰਾਏਦਾਰ ਹੋ ਜਾਂ ਭਾਰੀ ਉਪਯੋਗਤਾ ਬਿੱਲਾਂ ਦਾ ਸਾਹਮਣਾ ਕਰ ਰਹੇ ਹੋ ਜਾਂ ਇੱਕ ਸੀਨੀਅਰ, ਇਹ CRA ਪ੍ਰਬੰਧਿਤ ਲਾਭ ਇਹ ਯਕੀਨੀ ਬਣਾਉਂਦੇ ਨੇ ਕਿ ਵਿੱਤੀ ਸਹਾਇਤਾ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਇਸ ਦੀ ਸਭ ਤੋਂ ਵੱਧ ਲੋੜ ਹੈ। Ontario ਟ੍ਰਿਲੀਅਮ ਬੈਨੀਫਿਟ ਯਾਨੀ ਕਿ OTB ਇੱਕ ਮਹੀਨਾਵਾਰ ਸੂਬਾਈ ਭੁਗਤਾਨ ਹੈ ਜੋ ਤਿੰਨ ਮੁੱਖ ਕ੍ਰੈਡਿਟਾਂ ਨੂੰ ਜੋੜਦਾ ਹੈ। ਪਹਿਲਾ, Ontario ਸੇਲਜ਼ ਟੈਕਸ ਕ੍ਰੈਡਿਟ, ਜਿਹਦੇ ਵਿੱਚ ਰੋਜ਼ਾਨਾ ਖਰੀਦਦਾਰੀ ਉੱਤੇ 13% HST ਨੂੰ ਆਫਸੈਟ ਕਰਨ ਦੇ ਵਿੱਚ ਮਦਦ ਕਰਦਾ ਹੈ। ਦੂਸਰਾ, Ontario Energy and Property Tax Credit OEPTC, ਜੋ ਘਰਾਂ ਦੇ ਮਾਲਕਾਂ ਅਤੇ ਕਿਰਾਏਦਾਰਾਂ ਦੇ ਊਰਜਾ ਅਤੇ ਟੈਕਸ ਖਰਚਿਆਂ ਦੇ ਵਿੱਚ ਸਹਾਇਤਾ ਕਰਦਾ ਹੈ। ਤੀਸਰਾ, ਉੱਤਰੀ Ontario ਐਨਰਜੀ ਕ੍ਰੈਡਿਟ NOEC, ਜੋ ਕਿ ਉੱਤਰੀ Ontario ਦੇ ਵਿੱਚ ਉੱਚ ਹੀਟਿੰਗ ਲਾਗਤਾਂ ਦਾ ਸਾਹਮਣਾ ਕਰ ਰਹੇ ਲੋਕਾਂ ਦੇ ਲਈ ਵਾਧੂ ਸਹਾਇਤਾ ਪ੍ਰਦਾਨ ਕਰਦਾ ਹੈ। ਇਸ ਦੇ ਨਾਲ ਹੀ ਅਸਥਾਈ ਨਿਵਾਸੀ ਵੀ OTB ਭੁਗਤਾਨਾਂ ਦੇ ਲਈ ਯੋਗ ਹੋ ਸਕਦੇ ਨੇ, ਜੇਕਰ ਉਹ ਟੈਕਸ ਸਾਲ ਦੇ ਅੰਤ ਵਿੱਚ Ontario ਦੇ ਵਿੱਚ ਰਹਿੰਦੇ ਸਨ ਅਤੇ ਹੋਰ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਸੀ। ਨਵੰਬਰ 2025 ਦੇ ਵਿੱਚ OTB ਭੁਗਤਾਨ ਦੀ ਮਿਤੀ ਦੀ ਗੱਲ ਕੀਤੀ ਜਾਵੇ ਤਾਂ ਅਗਲੀ OTB ਕਿਸ਼ਤ ਸੋਮਵਾਰ 10 ਨਵੰਬਰ 2025 ਨੂੰ ਤੈਅ ਕੀਤੀ ਗਈ ਹੈ। ਜੇਕਰ ਤੁਹਾਡੇ ਕੋਲ ਡਾਇਰੈਕਟ ਡਿਪੋਜ਼ਿਟ ਸੈਟਅਪ ਹੈ ਤਾਂ ਉਮੀਦ ਕਰੋ ਕਿ ਭੁਗਤਾਨ ਕੈਨੇਡਾ ਪ੍ਰੋ ਡਿਪੋਜ਼ਿਟ ਦੇ ਅਧੀਨ ਦਿਖਾਈ ਦੇਵੇਗਾ। ਚੈੱਕ ਦੇ ਲਈ ਵਾਧੂ ਡਾਕ ਪ੍ਰਕਿਰਿਆ ਸਮਾਂ ਦੇਣ ਦੀ ਗੱਲ ਹੈ। ਪਰਿਵਾਰਾਂ ਦੇ ਲਈ ਅਨੁਮਾਨਿਤ OTB ਰਕਮ, ਭਾਵੇਂ ਰਕਮਾਂ ਆਮਦਨ ਅਤੇ ਸਥਾਨ ਦੇ ਹਿਸਾਬ ਦੇ ਨਾਲ ਨਾਲ ਵੱਖ ਹੁੰਦੀਆਂ ਨੇ, ਪਰ Ontario ਦੇ ਵਿੱਚ ਚਾਰ ਜੀਆਂ ਦਾ ਇੱਕ ਆਮ ਪਰਿਵਾਰ ਨਵੰਬਰ ਦੇ ਵਿੱਚ ਲਗਭਗ $150 ਤੋਂ $175 ਦੀ ਉਮੀਦ ਕਰ ਸਕਦਾ ਹੈ, ਜੇਕਰ ਉਹ ਵੱਧ ਤੋਂ ਵੱਧ ਕ੍ਰੈਡਿਟ ਦੇ ਲਈ ਯੋਗ ਹੁੰਦੇ ਨੇ।
ਸੂਬੇ ਦੇ ਉੱਤਰੀ ਖੇਤਰ ਦੇ ਵਿੱਚ ਜ਼ਿਆਦਾ ਹੀਟਿੰਗ ਲਾਗਤ ਵਾਲੇ ਪਰਿਵਾਰ ਥੋੜ੍ਹਾ ਜ਼ਿਆਦਾ ਦੇਖ ਸਕਦੇ ਨੇ। ਸ਼ੁਰੂਆਤੀ ਮਹੀਨੇ ਦੀ ਜਮ੍ਹਾਂ ਰਕਮ ਲਗਭਗ 10 ਨਵੰਬਰ ਪਰਿਵਾਰਾਂ ਨੂੰ ਪ੍ਰਾਪਰਟੀ ਟੈਕਸ, ਹਾਈਡਰੋ ਅਤੇ ਉਪਭੋਗਤਾ ਬਿੱਲਾਂ ਨੂੰ ਕਵਰ ਕਰਨ ਦੇ ਵਿੱਚ ਮਦਦ ਕਰਦੀ ਹੈ, ਜੋ ਆਮ ਤੌਰ ਤੇ ਮਹੀਨੇ ਦੇ ਅੰਤ ਵਿੱਚ ਆਉਂਦੇ ਨੇ। ਇਹ ਖਾਸ ਤੌਰ ਤੇ ਮਹੱਤਵਪੂਰਨ ਹੈ ਕਿਉਂਕਿ Ontario ਠੰਡੇ ਮੌਸਮ ਦੇ ਵਿੱਚ ਦਾਖਲ ਹੁੰਦਾ ਹੈ, ਜਦੋਂ ਹੀਟਿੰਗ ਬਿੱਲ ਵਧਣੇ ਸ਼ੁਰੂ ਹੋ ਜਾਂਦੇ ਨੇ।
ਕੈਨੇਡਾ ਦੇ Ontario ਦੇ ਵਿੱਚ ਰਹਿੰਦੇ ਪਰਿਵਾਰਾਂ ਨੂੰ ਜਲਦ ਹੀ CRA ਭੁਗਤਾਨ ਦੇ ਰੂਪ ਦੇ ਵਿੱਚ ਵੱਡੀ ਰਾਹਤ ਮਿਲਣ ਵਾਲੀ ਹੈ। ਕਿਹਾ ਜਾ ਰਿਹਾ ਹੈ ਕਿ Ontario ਦੇ ਵਿੱਚ ਰਹਿੰਦੇ 4 ਬੱਚਿਆਂ ਵਾਲੇ ਆਮ ਪਰਿਵਾਰ ਦੇ ਲਈ ਮਾਸਿਕ ਸਹਾਇਤਾ ਲਗਭਗ $2600 ਤੱਕ ਪਹੁੰਚ ਸਕਦੀ ਹੈ ਅਤੇ ਇਸ ਲਾਭ ਦਾ ਫਾਇਦਾ Ontario ਵਾਸੀ ਨਵੰਬਰ ਦੇ ਵਿੱਚ ਚੁੱਕ ਸਕਦੇ ਨੇ। ਤੇ ਮਿਲੀ ਜਾਣਕਾਰੀ ਮੁਤਾਬਕ ਇਸ ਯੋਜਨਾ ਦਾ ਲਾਭ ਹਰ ਇੱਕ ਨੂੰ ਮਿਲੇਗਾ, ਭਾਵੇਂ ਤੁਸੀਂ GTA ਦੇ ਵਿੱਚ ਖਰਚੇ ਦਾ ਪ੍ਰਬੰਧਨ ਕਰਨ ਵਾਲੇ ਮਾਪੇ ਹੋ, ਸਡਬਰੀ ਦੇ ਵਿੱਚ ਕਿਰਾਏਦਾਰ ਹੋ ਜਾਂ ਫਿਰ ਭਾਰੀ ਯੋਗਤਾ ਬਿੱਲਾਂ ਦਾ ਸਾਹਮਣਾ ਕਰ ਰਹੇ ਹੋ ਜਾਂ ਇੱਕ ਸੀਨੀਅਰ। ਇੱਕ CRA ਪ੍ਰਬੰਧਿਤ ਲਾਭ ਇਹ ਯਕੀਨੀ ਬਣਾਉਂਦੇ ਨੇ ਕਿ ਵਿੱਤੀ ਸਹਾਇਤਾ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਇਸ ਦੀ ਸਭ ਤੋਂ ਵੱਧ ਜ਼ਰੂਰਤ ਹੈ।
ਜਿਵੇਂ ਨਵੰਬਰ 2025 ਸ਼ੁਰੂ ਹੁੰਦਾ ਹੈ, Ontario ਦੇ ਪਰਿਵਾਰਾਂ ਨੂੰ ਕੈਨੇਡਾ ਰੈਵਨਿਊ ਏਜੰਸੀ ਯਾਨੀ ਕਿ CRA ਲਾਭ ਭੁਗਤਾਨਾਂ ਦੇ ਰੂਪ ਦੇ ਵਿੱਚ ਮਹੱਤਵਪੂਰਨ ਵਿੱਤੀ ਰਾਹਤ ਦੀ ਇੱਕ ਹੋਰ ਲਹਿਰ ਮਿਲਣ ਵਾਲੀ ਹੈ। ਚਾਰ ਬੱਚਿਆਂ ਵਾਲੇ ਇੱਕ ਆਮ Ontario ਪਰਿਵਾਰ ਦੇ ਲਈ ਨਵੰਬਰ 2025 ਦੇ ਵਿੱਚ ਸੰਯੁਕਤ ਮਾਸਿਕ ਸਹਾਇਤਾ ਲਗਭਗ ਯਾਨੀ ਕਿ $2600 ਤੱਕ ਪਹੁੰਚ ਸਕਦੀ ਹੈ। ਇਸ ਵਿਆਪਕ ਸੰਖੇਪ ਜਾਣਕਾਰੀ ਦੇ ਵਿੱਚ ਅਸੀਂ ਕਵਰ ਕਰਾਂਗੇ ਕਿ ਕੌਣ ਯੋਗ ਹੈ, ਸਹੀ CRA ਭੁਗਤਾਨ ਮਿਤੀਆਂ, ਅਪਡੇਟ ਕੀਤੇ ਲਾਭ ਦਰਾਂ ਅਤੇ ਇਹਨਾਂ ਭੁਗਤਾਨਾਂ ਦਾ ਵੱਧ ਤੋਂ ਵੱਧ ਲਾਭ ਉਠਾਉਣ ਦੇ ਲਈ ਵਿਹਾਰਕ ਰਣਨੀਤੀਆਂ। ਭਾਵੇਂ ਤੁਸੀਂ GTA ਦੇ ਵਿੱਚ ਖਰਚੇ ਦਾ ਪ੍ਰਬੰਧਨ ਕਰਨ ਵਾਲੇ ਮਾਪੇ ਹੋ, ਸਡਬਰੀ ਦੇ ਵਿੱਚ ਕਿਰਾਏਦਾਰ ਹੋ ਜਾਂ ਭਾਰੀ ਉਪਯੋਗਤਾ ਬਿੱਲਾਂ ਦਾ ਸਾਹਮਣਾ ਕਰ ਰਹੇ ਹੋ ਜਾਂ ਇੱਕ ਸੀਨੀਅਰ, ਇਹ CRA ਪ੍ਰਬੰਧਿਤ ਲਾਭ ਇਹ ਯਕੀਨੀ ਬਣਾਉਂਦੇ ਨੇ ਕਿ ਵਿੱਤੀ ਸਹਾਇਤਾ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਇਸ ਦੀ ਸਭ ਤੋਂ ਵੱਧ ਲੋੜ ਹੈ। Ontario ਟ੍ਰਿਲੀਅਮ ਬੈਨੀਫਿਟ ਯਾਨੀ ਕਿ OTB ਇੱਕ ਮਹੀਨਾਵਾਰ ਸੂਬਾਈ ਭੁਗਤਾਨ ਹੈ ਜੋ ਤਿੰਨ ਮੁੱਖ ਕ੍ਰੈਡਿਟਾਂ ਨੂੰ ਜੋੜਦਾ ਹੈ। ਪਹਿਲਾ, Ontario ਸੇਲਜ਼ ਟੈਕਸ ਕ੍ਰੈਡਿਟ, ਜਿਹਦੇ ਵਿੱਚ ਰੋਜ਼ਾਨਾ ਖਰੀਦਦਾਰੀ ਉੱਤੇ 13% HST ਨੂੰ ਆਫਸੈਟ ਕਰਨ ਦੇ ਵਿੱਚ ਮਦਦ ਕਰਦਾ ਹੈ। ਦੂਸਰਾ, Ontario Energy and Property Tax Credit OEPTC, ਜੋ ਘਰਾਂ ਦੇ ਮਾਲਕਾਂ ਅਤੇ ਕਿਰਾਏਦਾਰਾਂ ਦੇ ਊਰਜਾ ਅਤੇ ਟੈਕਸ ਖਰਚਿਆਂ ਦੇ ਵਿੱਚ ਸਹਾਇਤਾ ਕਰਦਾ ਹੈ। ਤੀਸਰਾ, ਉੱਤਰੀ Ontario ਐਨਰਜੀ ਕ੍ਰੈਡਿਟ NOEC, ਜੋ ਕਿ ਉੱਤਰੀ Ontario ਦੇ ਵਿੱਚ ਉੱਚ ਹੀਟਿੰਗ ਲਾਗਤਾਂ ਦਾ ਸਾਹਮਣਾ ਕਰ ਰਹੇ ਲੋਕਾਂ ਦੇ ਲਈ ਵਾਧੂ ਸਹਾਇਤਾ ਪ੍ਰਦਾਨ ਕਰਦਾ ਹੈ। ਇਸ ਨਾਲ ਹੀ ਅਸਥਾਈ ਨਿਵਾਸੀ ਵੀ OTB ਭੁਗਤਾਨਾਂ ਦੇ ਲਈ ਯੋਗ ਹੋ ਸਕਦੇ ਨੇ, ਜੇਕਰ ਉਹ ਟੈਕਸ ਸਾਲ ਦੇ ਅੰਤ ਵਿੱਚ Ontario ਦੇ ਵਿੱਚ ਰਹਿੰਦੇ ਸਨ ਅਤੇ ਹੋਰ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਸੀ। ਨਵੰਬਰ 2025 ਦੇ ਵਿੱਚ OTB ਭੁਗਤਾਨ ਦੀ ਮਿਤੀ ਦੀ ਗੱਲ ਕੀਤੀ ਜਾਵੇ ਤਾਂ ਅਗਲੀ OTB ਕਿਸ਼ਤ ਸੋਮਵਾਰ 10 ਨਵੰਬਰ 2025 ਨੂੰ ਤੈਅ ਕੀਤੀ ਗਈ ਹੈ। ਜੇਕਰ ਤੁਹਾਡੇ ਕੋਲ ਡਾਇਰੈਕਟ ਡਿਪੋਜ਼ਿਟ ਸੈਟਅਪ ਹੈ ਤਾਂ ਉਮੀਦ ਕਰੋ ਕਿ ਭੁਗਤਾਨ ਕੈਨੇਡਾ ਪ੍ਰੋ ਡਿਪੋਜ਼ਿਟ ਦੇ ਅਧੀਨ ਦਿਖਾਈ ਦੇਵੇਗਾ। ਚੈੱਕ ਦੇ ਲਈ ਵਾਧੂ ਡਾਕ ਪ੍ਰਕਿਰਿਆ ਸਮਾਂ ਦੇਣ ਦੀ ਗੱਲ ਹੈ। ਪਰਿਵਾਰਾਂ ਦੇ ਲਈ ਅਨੁਮਾਨਿਤ OTB ਰਕਮ, ਭਾਵੇਂ ਰਕਮਾਂ ਆਮਦਨ ਅਤੇ ਸਥਾਨ ਦੇ ਹਿਸਾਬ ਦੇ ਨਾਲ ਨਾਲ ਵੱਖ ਹੁੰਦੀਆਂ ਨੇ, ਪਰ Ontario ਦੇ ਵਿੱਚ ਚਾਰ ਜੀਆਂ ਦਾ ਇੱਕ ਆਮ ਪਰਿਵਾਰ ਨਵੰਬਰ ਦੇ ਵਿੱਚ ਲਗਭਗ $150 ਤੋਂ $175 ਦੀ ਉਮੀਦ ਕਰ ਸਕਦਾ ਹੈ, ਜੇਕਰ ਉਹ ਵੱਧ ਤੋਂ ਵੱਧ ਕ੍ਰੈਡਿਟ ਦੇ ਲਈ ਯੋਗ ਹੁੰਦੇ ਨੇ। ਸੂਬੇ ਦੇ ਉੱਤਰੀ ਖੇਤਰ ਦੇ ਵਿੱਚ ਜ਼ਿਆਦਾ ਹੀਟਿੰਗ ਲਾਗਤ ਵਾਲੇ ਪਰਿਵਾਰ ਥੋੜ੍ਹਾ ਜ਼ਿਆਦਾ ਦੇਖ ਸਕਦੇ ਨੇ। ਸ਼ੁਰੂਆਤੀ ਮਹੀਨੇ ਦੀ ਜਮ੍ਹਾਂ ਰਕਮ ਲਗਭਗ 10 ਨਵੰਬਰ ਪਰਿਵਾਰਾਂ ਨੂੰ ਪ੍ਰਾਪਰਟੀ ਟੈਕਸ, ਹਾਈਡਰੋ ਅਤੇ ਉਪਭੋਗਤਾ ਬਿੱਲਾਂ ਨੂੰ ਕਵਰ ਕਰਨ ਦੇ ਵਿੱਚ ਮਦਦ ਕਰਦੀ ਹੈ, ਜੋ ਆਮ ਤੌਰ ਤੇ ਮਹੀਨੇ ਦੇ ਅੱਧ ਵਿੱਚ ਆਉਂਦੇ ਨੇ। ਇਹ ਖਾਸ ਤੌਰ ਤੇ ਮਹੱਤਵਪੂਰਨ ਹੈ ਕਿਉਂਕਿ Ontario ਠੰਡੇ ਮੌਸਮ ਦੇ ਵਿੱਚ ਦਾਖਲ ਹੁੰਦਾ ਹੈ, ਜਦੋਂ ਹੀਟਿੰਗ ਬਿੱਲ ਵਧਣੇ ਸ਼ੁਰੂ ਹੋ ਜਾਂਦੇ ਨੇ।
ਕੈਨੇਡਾ ਦੇ Ontario ਦੇ ਵਿੱਚ ਰਹਿੰਦੇ ਪਰਿਵਾਰਾਂ ਨੂੰ ਜਲਦ ਹੀ CRA ਭੁਗਤਾਨ ਦੇ ਰੂਪ ਦੇ ਵਿੱਚ ਵੱਡੀ ਰਾਹਤ ਮਿਲਣ ਵਾਲੀ ਹੈ। ਕਿਹਾ ਜਾ ਰਿਹਾ ਹੈ ਕਿ Ontario ਦੇ ਵਿੱਚ ਰਹਿੰਦੇ 4 ਬੱਚਿਆਂ ਵਾਲੇ ਆਮ ਪਰਿਵਾਰ ਦੇ ਲਈ ਮਾਸਿਕ ਸਹਾਇਤਾ ਲਗਭਗ $2600 ਤੱਕ ਪਹੁੰਚ ਸਕਦੀ ਹੈ ਅਤੇ ਇਸ ਲਾਭ ਦਾ ਫਾਇਦਾ Ontario ਵਾਸੀ ਨਵੰਬਰ ਦੇ ਵਿੱਚ ਚੁੱਕ ਸਕਦੇ ਨੇ। ਤੇ ਮਿਲੀ ਜਾਣਕਾਰੀ ਮੁਤਾਬਕ ਇਸ ਯੋਜਨਾ ਦਾ ਲਾਭ ਹਰ ਇੱਕ ਨੂੰ ਮਿਲੇਗਾ, ਭਾਵੇਂ ਤੁਸੀਂ GTA ਦੇ ਵਿੱਚ ਖਰਚੇ ਦਾ ਪ੍ਰਬੰਧਨ ਕਰਨ ਵਾਲੇ ਮਾਪੇ ਹੋ, ਸਡਬਰੀ ਦੇ ਵਿੱਚ ਕਿਰਾਏਦਾਰ ਹੋ ਜਾਂ ਫਿਰ ਭਾਰੀ ਯੋਗਤਾ ਬਿੱਲਾਂ ਦਾ ਸਾਹਮਣਾ ਕਰ ਰਹੇ ਹੋ ਜਾਂ ਇੱਕ ਸੀਨੀਅਰ। ਇੱਕ CRA ਪ੍ਰਬੰਧਿਤ ਲਾਭ ਇਹ ਯਕੀਨੀ ਬਣਾਉਂਦੇ ਨੇ ਕਿ ਵਿੱਤੀ ਸਹਾਇਤਾ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਇਸ ਦੀ ਸਭ ਤੋਂ ਵੱਧ ਜ਼ਰੂਰਤ ਹੈ।
ਜਿਵੇਂ ਨਵੰਬਰ 2025 ਸ਼ੁਰੂ ਹੁੰਦਾ ਹੈ, Ontario ਦੇ ਪਰਿਵਾਰਾਂ ਨੂੰ ਕੈਨੇਡਾ ਰੈਵਨਿਊ ਏਜੰਸੀ ਯਾਨੀ ਕਿ CRA ਲਾਭ ਭੁਗਤਾਨਾਂ ਦੇ ਰੂਪ ਦੇ ਵਿੱਚ ਮਹੱਤਵਪੂਰਨ ਵਿੱਤੀ ਰਾਹਤ ਦੀ ਇੱਕ ਹੋਰ ਲਹਿਰ ਮਿਲਣ ਵਾਲੀ ਹੈ। ਚਾਰ ਬੱਚਿਆਂ ਵਾਲੇ ਇੱਕ ਆਮ Ontario ਪਰਿਵਾਰ ਦੇ ਲਈ ਨਵੰਬਰ 2025 ਦੇ ਵਿੱਚ ਸੰਯੁਕਤ ਮਾਸਿਕ ਸਹਾਇਤਾ ਲਗਭਗ ਯਾਨੀ ਕਿ $2600 ਤੱਕ ਪਹੁੰਚ ਸਕਦੀ ਹੈ। ਇਸ ਵਿਆਪਕ ਸੰਖੇਪ ਜਾਣਕਾਰੀ ਦੇ ਵਿੱਚ ਅਸੀਂ ਕਵਰ ਕਰਾਂਗੇ ਕਿ ਕੌਣ ਯੋਗ ਹੈ, ਸਹੀ CRA ਭੁਗਤਾਨ ਮਿਤੀਆਂ, ਅਪਡੇਟ ਕੀਤੇ ਲਾਭ ਦਰਾਂ ਅਤੇ ਇਹਨਾਂ ਭੁਗਤਾਨਾਂ ਦਾ ਵੱਧ ਤੋਂ ਵੱਧ ਲਾਭ ਉਠਾਉਣ ਦੇ ਲਈ ਵਿਹਾਰਕ ਰਣਨੀਤੀਆਂ। ਭਾਵੇਂ ਤੁਸੀਂ GTA ਦੇ ਵਿੱਚ ਖਰਚੇ ਦਾ ਪ੍ਰਬੰਧਨ ਕਰਨ ਵਾਲੇ ਮਾਪੇ ਹੋ, ਸਡਬਰੀ ਦੇ ਵਿੱਚ ਕਿਰਾਏਦਾਰ ਹੋ ਜਾਂ ਭਾਰੀ ਉਪਯੋਗਤਾ ਬਿੱਲਾਂ ਦਾ ਸਾਹਮਣਾ ਕਰ ਰਹੇ ਹੋ ਜਾਂ ਇੱਕ ਸੀਨੀਅਰ, ਇਹ CRA ਪ੍ਰਬੰਧਿਤ ਲਾਭ ਇਹ ਯਕੀਨੀ ਬਣਾਉਂਦੇ ਨੇ ਕਿ ਵਿੱਤੀ ਸਹਾਇਤਾ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਇਸ ਦੀ ਸਭ ਤੋਂ ਵੱਧ ਲੋੜ ਹੈ। Ontario ਟ੍ਰਿਲੀਅਮ ਬੈਨੀਫਿਟ ਯਾਨੀ ਕਿ OTB ਇੱਕ ਮਹੀਨਾਵਾਰ ਸੂਬਾਈ ਭੁਗਤਾਨ ਹੈ ਜੋ ਤਿੰਨ ਮੁੱਖ ਕ੍ਰੈਡਿਟਾਂ ਨੂੰ ਜੋੜਦਾ ਹੈ। ਪਹਿਲਾ Ontario ਸੇਲਜ਼ ਟੈਕਸ ਕ੍ਰੈਡਿਟ, ਜਿਹਦੇ ਵਿੱਚ ਰੋਜ਼ਾਨਾ ਖਰੀਦਦਾਰੀ ਉੱਤੇ 13% HST ਨੂੰ ਆਫਸੈਟ ਕਰਨ ਦੇ ਵਿੱਚ ਮਦਦ ਕਰਦਾ ਹੈ। ਦੂਸਰਾ Ontario Energy and Property Tax Credit OEPTC, ਜੋ ਘਰਾਂ ਦੇ ਮਾਲਕਾਂ ਅਤੇ ਕਿਰਾਏਦਾਰਾਂ ਦੇ ਊਰਜਾ ਅਤੇ ਟੈਕਸ ਖਰਚਿਆਂ ਦੇ ਵਿੱਚ ਸਹਾਇਤਾ ਕਰਦਾ ਹੈ। ਤੀਸਰਾ ਉੱਤਰੀ Ontario ਐਨਰਜੀ ਕ੍ਰੈਡਿਟ NOEC, ਜੋ ਕਿ ਉੱਤਰੀ Ontario ਦੇ ਵਿੱਚ ਉੱਚ ਹੀਟਿੰਗ ਲਾਗਤਾਂ ਦਾ ਸਾਹਮਣਾ ਕਰ ਰਹੇ ਲੋਕਾਂ ਦੇ ਲਈ ਵਾਧੂ ਸਹਾਇਤਾ ਪ੍ਰਦਾਨ ਕਰਦਾ ਹੈ। ਇਸ ਦੇ ਨਾਲ ਹੀ ਅਸਥਾਈ ਨਿਵਾਸੀ ਵੀ OTB ਭੁਗਤਾਨਾਂ ਦੇ ਲਈ ਯੋਗ ਹੋ ਸਕਦੇ ਨੇ, ਜੇਕਰ ਉਹ ਟੈਕਸ ਸਾਲ ਦੇ ਅੰਤ ਵਿੱਚ Ontario ਦੇ ਵਿੱਚ ਰਹਿੰਦੇ ਸਨ ਅਤੇ ਹੋਰ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਸੀ। ਨਵੰਬਰ 2025 ਦੇ ਵਿੱਚ OTB ਭੁਗਤਾਨ ਦੀ ਮਿਤੀ ਦੀ ਗੱਲ ਕੀਤੀ ਜਾਵੇ ਤਾਂ ਅਗਲੀ OTB ਕਿਸ਼ਤ ਸੋਮਵਾਰ 10 ਨਵੰਬਰ 2025 ਨੂੰ ਤੈਅ ਕੀਤੀ ਗਈ ਹੈ। ਜੇਕਰ ਤੁਹਾਡੇ ਕੋਲ ਡਾਇਰੈਕਟ ਡਿਪੋਜ਼ਿਟ ਸੈਟਅਪ ਹੈ ਤਾਂ ਉਮੀਦ ਕਰੋ ਕਿ ਭੁਗਤਾਨ ਕੈਨੇਡਾ ਪ੍ਰੋ ਡਿਪੋਜ਼ਿਟ ਦੇ ਅਧੀਨ ਦਿਖਾਈ ਦੇਵੇਗਾ। ਚੈੱਕ ਦੇ ਲਈ ਵਾਧੂ ਡਾਕ ਪ੍ਰਕਿਰਿਆ ਸਮਾਂ ਦੇਣ ਦੀ ਗੱਲ ਹੈ। ਪਰਿਵਾਰਾਂ ਦੇ ਲਈ ਅਨੁਮਾਨਿਤ OTB ਰਕਮ, ਭਾਵੇਂ ਰਕਮਾਂ ਆਮਦਨ ਅਤੇ ਸਥਾਨ ਦੇ ਹਿਸਾਬ ਦੇ ਨਾਲ ਨਾਲ ਵੱਖ ਹੁੰਦੀਆਂ ਨੇ, ਪਰ Ontario ਦੇ ਵਿੱਚ ਚਾਰ ਜੀਆਂ ਦਾ ਇੱਕ ਆਮ ਪਰਿਵਾਰ ਨਵੰਬਰ ਦੇ ਵਿੱਚ ਲਗਭਗ $150 ਤੋਂ $175 ਦੀ ਉਮੀਦ ਕਰ ਸਕਦਾ ਹੈ, ਜੇਕਰ ਉਹ ਵੱਧ ਤੋਂ ਵੱਧ ਕ੍ਰੈਡਿਟ ਦੇ ਲਈ ਯੋਗ ਹੁੰਦੇ ਨੇ। ਸੂਬੇ ਦੇ ਉੱਤਰੀ ਖੇਤਰ ਦੇ ਵਿੱਚ ਜ਼ਿਆਦਾ ਹੀਟਿੰਗ ਲਾਗਤ ਵਾਲੇ ਪਰਿਵਾਰ ਥੋੜ੍ਹਾ ਜ਼ਿਆਦਾ ਦੇਖ ਸਕਦੇ ਨੇ। ਸ਼ੁਰੂਆਤੀ ਮਹੀਨੇ ਦੀ ਜਮ੍ਹਾਂ ਰਕਮ ਲਗਭਗ 10 ਨਵੰਬਰ ਪਰਿਵਾਰਾਂ ਨੂੰ ਪ੍ਰਾਪਰਟੀ ਟੈਕਸ, ਹਾਈਡਰੋ ਅਤੇ ਉਪਭੋਗਤਾ ਬਿੱਲਾਂ ਨੂੰ ਕਵਰ ਕਰਨ ਦੇ ਵਿੱਚ ਮਦਦ ਕਰਦੀ ਹੈ, ਜੋ ਆਮ ਤੌਰ ਤੇ ਮਹੀਨੇ ਦੇ ਅੱਧ ਵਿੱਚ ਆਉਂਦੇ ਨੇ। ਇਹ ਖਾਸ ਤੌਰ ਤੇ ਮਹੱਤਵਪੂਰਨ ਹੈ ਕਿਉਂਕਿ Ontario ਠੰਡੇ ਮੌਸਮ ਦੇ ਵਿੱਚ ਦਾਖਲ ਹੁੰਦਾ ਹੈ, ਜਦੋਂ ਹੀਟਿੰਗ ਬਿੱਲ ਵਧਣੇ ਸ਼ੁਰੂ ਹੋ ਜਾਂਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।